ਸੰਗਤ ਜੀ, ਐਂ ਦੁਪਹਿਰ ਦਾ ਪ੍ਰਸ਼ਾਦਾ ਵਰਤਾਇਆ ਜਾ ਰਿਹਾ। ਸੋ ਇੱਦਾਂ ਇਹ ਦੁਪਹਿਰ ਦਾ ਪ੍ਰਸ਼ਾਦਾ ਸਾਰੇ ਸੰਗਤ ਰੂਪ ਦੇ ਵਿੱਚ ਵਰਤਾਇਆ ਜਾਂਦਾ ਹੈ। ਇਹ ਪਹੁੰਚਾ ਰਹੇ ਆ ਆਪਣਾ ਆਪਣਾ। ਭੈਣਾਂ ਦਾ ਬਹੁਤ ਸਹਿਯੋਗ ਹੈ, ਉੱਥੇ ਪ੍ਰਸ਼ਾਦਾ ਪੱਕ ਰਿਹਾ ਔਰ ਅਸੀਂ ਸਾਰਿਆਂ ਕੋਲ ਪਹੁੰਚ ਰਹੇ। ਪਹਿਲਾਂ ਬਾਕੀ ਪੇਸ਼ੈਂਟਾਂ ਦੀ ਡਰੈਸਿੰਗ ਚੱਲ ਰਹੀ ਸੀ, ਮੁੜ ਕੇ ਫਿਰ ਜੰਮੂ ਤੋਂ ਪੇਸ਼ੈਂਟ ਆਇਆ, ਉਹਨੂੰ ਬਹੁਤ ਟਾਈਮ ਲੱਗਿਆ, ਫਿਰ ਮੁੜ ਕੇ ਹੁਣ ਪਠਾਨਕੋਟ ਤੋਂ ਪੇਸ਼ੈਂਟ ਆਇਆ। ਦੁਪਹਿਰ ਦੇ ਤੁਸੀਂ ਦੇਖ ਪਾ ਰਹੇ ਹੋ 1 ਵੱਜ ਚੁੱਕਿਆ ਨਾ, 1 ਵਜੇ ਜਾ ਕੇ ਦੀਪਿਕਾ ਭੈਣ ਜੀ ਫ੍ਰੀ ਹੋਏ ਆ। ਸੋ ਇੰਨਾ ਇੰਨਾ ਟਾਈਮ ਲੱਗ ਜਾਂਦਾ ਸਿਰਫ ਡਰੈਸਿੰਗ ਤੋਂ ਫ੍ਰੀ ਹੋਣ ਨੂੰ। ਸੋ ਇਸ ਤਰ੍ਹਾਂ ਸਾਰੀ ਸੇਵਾਵਾਂ ਚੱਲਦੀਆਂ ਨੇ। ਸੋ ਆ ਵੀਰ ਕਸ਼ਮੀਰ ਤੋਂ ਆਇਆ, ਅੱਗੇ ਪ੍ਰਸ਼ਾਦੇ ਦੀ ਸੇਵਾ ਕਰ ਰਿਹਾ ਹੈ। ਇੱਧਰ ਭੈਣਾਂ ਰੋਟੀ ਪ੍ਰਸ਼ਾਦਾ ਪਾਣੀ ਪਲੇਟਾਂ 'ਚ ਭਰ ਰਹੀਆਂ ਨੇ ਤੇ ਬਾਕੀ ਭੈਣਾਂ ਵਰਤਾ ਰਹੀਆਂ ਨੇ। ਸੋ ਇਸ ਤਰ੍ਹਾਂ ਦੁਪਹਿਰ ਦੇ ਪ੍ਰਸ਼ਾਦੇ ਦੀ ਸੇਵਾ ਚੱਲ ਰਹੀ ਹੈ ਇੱਥੇ। ਦੂਜੀ ਭੈਣਾਂ ਇੱਧਰ ਪ੍ਰਸ਼ਾਦਾ, ਰੋਟੀ ਪ੍ਰਸ਼ਾਦਾ ਲਾ ਰਹੀਆਂ ਨੇ ਸਾਰੀਆਂ ਇਕੱਠੇ ਸੰਗਤ ਰੂਪ 'ਚ ਬਣ ਕੇ ਪ੍ਰਸ਼ਾਦਾ।